ਆਪਣੇ ਰਿਸ਼ਤਿਆਂ ਨੂੰ ਕਿਹੜੀਆਂ ਚੀਜ਼ਾਂ ਕਮਜ਼ੋਰ ਕਰਦੀਆਂ ਏ ਤੇ ਕਿੰਨਾ ਗੱਲਾਂ ਕਰਕੇ ਆਪਣੇ ਰਿਸ਼ਤਿਆਂ ਦੇ ਵਿੱਚ ਤਕਰਾਰ ਵੱਧਦੀ ਹੈ ਤੇ ਆਪਣੇ ਰਿਸ਼ਤੇ ਕਮਜ਼ੋਰ ਹੋ ਜਾਂਦੇ ਆ, ਉਹਦਾ ਜਿਹੜਾ ਸਭ ਤੋਂ ਵੱਡਾ ਕਾਰਨ ਆ ਉਹ ਕਮਜ਼ੋਰ ਗੱਲਬਾਤ ਆ। ਜਦੋਂ ਜਦੋਂ ਆਪਾਂ ਆਪਣੇ ਪਾਰਟਨਰ ਨਾਲ ਖੁੱਲ੍ਹ ਕੇ ਗੱਲ ਨਹੀਂ ਨਾ ਕਰਦੇ, ਤਾਂ ਉਹਦੇ ਨਾਲ ਆਪਣੀਆਂ ਗਲਤਫਹਿਮੀਆਂ ਬਹੁਤ ਜ਼ਿਆਦੀਆਂ ਇੱਕ ਦੂਜੇ ਦੇ ਵਿੱਚ ਵੱਧ ਜਾਂਦੀਆਂ, ਕਿਉਂਕਿ ਆਪਾਂ ਖੁੱਲ੍ਹ ਕੇ ਨਹੀਂ ਨਾ ਗੱਲ ਕਰਦੇ। ਅਤੇ ਇੱਕ ਕਾਰਨ ਇਹ ਵੀ ਬਣਦਾ ਏ ਆਪਣੇ ਵਿਸ਼ਵਾਸ ਦੇ ਵਿੱਚ ਕਮੀ ਆਉਣ ਦਾ। ਦੂਸਰਾ ਕਾਰਨ ਜਿਹੜੇ ਅਤੀਤ ਦੇ ਅਨੁਭਵ, ਯਾਨੀ ਕਿ ਜਿਹੜੇ ਆਪਾਂ ਨੂੰ ਪਿਛਲੇ ਪਾਰਟਨਰ ਦੇ ਨਾਲ ਆਪਾਂ ਜਾਂ ਪਿਛਲੇ ਕਿਸੇ ਦੋਸਤ ਦੇ ਨਾਲ ਆਪਾਂ ਰਹੇ ਹਾਂ, ਜੇ ਉਹਨੇ ਆਪਾਂ ਨੂੰ ਥੋ ਧੋਖਾ ਦਿੱਤਾ ਤਾਂ ਆਪਾਂ ਅਗਲੇ ਇਨਸਾਨ 'ਤੇ ਵੀ ਸ਼ੱਕ ਕਰਨਾ ਹੈ। ਇਹ ਵੀ ਕਾਰਨ ਆ ਇੱਕ, ਤੁਹਾਡੇ ਅਤੀਤ ਦਾ ਅਨੁਭਵ ਵੀ ਇੱਕ ਕਾਰਨ ਆ ਤੁਹਾਡੇ ਵਿੱਚ ਸ਼ੱਕ ਪੈਦਾ ਹੋਣ ਦਾ। ਤੀਜਾ ਕਾਰਨ ਇਹ ਆ ਕਿ ਆਤਮ ਵਿਸ਼ਵਾਸ ਦੀ ਕਮੀ। ਜਿਨ੍ਹਾਂ ਲੋਕਾਂ ਦੇ ਵਿੱਚ ਆਤਮ ਵਿਸ਼ਵਾਸ ਦੀ ਕਮੀ ਹੁੰਦੀ ਹੈ ਨਾ, ਉਹ ਆਪਣੇ ਆਪ ਨੂੰ ਹਮੇਸ਼ਾ ਹੀ ਨਾ ਸੁਰੱਖਿਅਤ ਨਹੀਂ ਮਹਿਸੂਸ ਕਰਦੇ। ਉਹ ਜਿੱਥੇ ਮਰਜ਼ੀ ਚੱਲ ਜਾਣ ਨਾ, ਆਪਣੇ ਆਪ ਨੂੰ ਅਸੁਰੱਖਿਅਤ ਹੀ ਮਹਿਸੂਸ ਕਰਦੇ ਆ। ਇੱਕ ਇਹ ਵੀ ਕਾਰਨ ਆ ਕਿ ਉਹ ਬੇਵਜ੍ਹਾ ਹੀ ਲੋਕਾਂ ਦੇ ਸ਼ੱਕ ਕਰਦੇ ਆ, ਕਿਉਂਕਿ ਉਹਨਾਂ ਦੇ ਵਿੱਚ ਆਤਮ ਵਿਸ਼ਵਾਸ ਦੀ ਕਮੀ ਹੁੰਦਾ, ਜਿਹਦੇ ਕਰਕੇ ਉਹਨਾਂ ਵਿੱਚ ਤਕਰਾਰ ਪੈਦਾ ਹੁੰਦੇ ਆ। ਇੱਕ ਹੋਰ ਕਾਰਨ ਹੈ ਇਮਾਨਦਾਰੀ ਦੀ ਕਮੀ। ਜਦੋਂ ਆਪਾਂ ਆਪਣੇ ਪਾਰਟਨਰ ਦੇ ਵਿਚਾਰਾਂ ਨਾਲ, ਗੱਲਾਂ ਨਾਲ ਉਹਦੇ 'ਤੇ ਵਿਸ਼ਵਾਸ ਨਹੀਂ ਕਰਦੇ, ਉਹਦੇ ਦੇ ਨਾਲ ਤਾਲਮੇਲ ਨਹੀਂ ਬਣਾ ਕੇ ਰੱਖਦੇ, ਉਹਦੇ ਉੱਤੇ ਸ਼ੱਕ ਕਰਦੇ ਹਾਂ, ਵਾਰ-ਵਾਰ ਝੂਠ ਬੋਲਦੇ ਹਾਂ, ਗੱਲਾਂ ਛੁਪਾਉਂਦੇ ਹਾਂ, ਤਾਂ ਇਹ ਵੀ ਇੱਕ ਕਾਰਨ ਹੁੰਦਾ ਹੈ। ਇੱਕ ਕਾਰਨ ਹੋਰ ਆ ਵਿਹਾਰ ਦੇ ਵਿੱਚ ਬਦਲਾਅ। ਜਦੋਂ ਆਪਾਂ ਆਪਣੇ ਪਾਰਟਨਰ ਦੇ ਨਾਲ ਪਹਿਲਾਂ ਤਾਂ ਬੜੇ ਪ੍ਰੇਮ ਨਾਲ ਰਹਿੰਦੇ ਹਾਂ, ਫਿਰ ਅਚਾਨਕ ਆਪਣੇ ਵਿਹਾਰ ਦੇ ਵਿੱਚ ਚੇਂਜ ਆ ਜਾਂਦਾ ਏ। ਆਪਾਂ ਫੋਨ 'ਤੇ ਜ਼ਿਆਦਾ ਸਮਾਂ ਬਿਤਾਉਣ ਲੱਗ ਪੈਂਦੇ ਹਾਂ। ਜਦੋਂ ਆਪਣਾ ਪਾਰਟਨਰ ਆਪਣੇ ਨਾਲ ਗੱਲਾਂ ਕਰਦਾ ਏ, ਆਪਾਂ ਫੋਨ ਦੇ ਵਿੱਚ ਵੜ ਜਾਂਦੇ ਜਾਂ ਅਚਾਨਕ ਲੁਕ ਲੁਕ ਕੇ ਗੱਲਾਂ ਕਰਨੀਆਂ ਸ਼ੁਰੂ ਕਰਦੇ ਹਾਂ। ਇਹ ਵੀ ਇੱਕ ਕਾਰਨ ਆ। ਇੱਕ ਕਾਰਨ ਹੈ ਇਕੱਲਤਾ ਅਤੇ ਦੂਰੀ। ਜਦੋਂ ਆਪਾਂ ਪਾਰਟਨਰ ਜਦੋਂ ਆਪਾਂ ਪਾਰਟਨਰ ਤੋਂ ਨਾ ਦੂਰੀ ਬਣਾਉਂਦੇ ਹਾਂ, ਤਾਂ ਰਿਸ਼ਤਿਆਂ ਦੇ ਵਿੱਚ ਰਿਸ਼ਤੇ ਜਿਹੜੇ ਆ ਇੱਕ ਦੂਜੇ ਨਾਲ ਇਕੱਲੇ ਹੋ ਜਾਂਦੇ, ਕਿਉਂਕਿ ਪਹਿਲਾਂ ਆਪਾਂ ਇਕੱਠੇ ਰਹਿਣ ਗਿੱਝੇ ਹੁੰਦੇ ਹਾਂ, ਫਿਰ ਆਪਾਂ ਉਹਦੇ ਨਾਲ ਦੂਰੀ ਵਧਾਉਂਦੇ ਹਾਂ ਅਤੇ ਫਿਰ ਉਹ ਇਕੱਲਾ ਰਹਿਣ ਲੱਗ ਪੈਂਦਾ, ਫਿਰ ਉਹਨੂੰ ਆਪਣੇ 'ਤੇ ਸ਼ੱਕ ਪੈਦਾ ਹੁੰਦਾ ਹੈ ਅਤੇ ਸ਼ੱਕ ਦੇ ਕਾਰਨ ਇੱਕ ਵਿਸ਼ਵਾਸ ਦੇ ਵਿੱਚ ਜਿਹੜੀ ਆ ਦੂਰੀ ਵੱਧ ਜਾਂਦੀ ਆ। ਇੱਕ ਕਾਰਨ ਆ, ਅਖੀਰਲਾ ਕਾਰਨ ਆ ਅਨਿਆਏ ਪੂਰਨ ਵਿਹਾਰ। ਜਦੋਂ ਆਪਾਂ ਆਪਣੇ ਪਾਰਟਨਰ ਜਦੋਂ ਆਪਾਂ ਆਪਣੇ ਪਾਰਟਨਰ ਨਾਲ ਬੇਵਜ੍ਹਾ ਹੀ ਉੱਤੇ ਦੋਸ਼ ਲਾਉਣੇ ਆ ਨਾ, ਬੇਵਜ੍ਹਾ ਹੀ, ਯਾਨੀ ਕਿ ਉਹ ਦੋਸ਼ੀ ਹੁੰਦਾ ਵੀ ਨਹੀਂ ਅਤੇ ਆਪਾਂ ਉਹ 'ਚ ਕਸੂਰ ਕੱਢਦੇ ਹਾਂ, ਤਾਂ ਇਹ ਵੀ ਆਪਣੇ ਰਿਸ਼ਤਿਆਂ ਦੇ ਵਿੱਚ ਦਰਾਰ ਪੈਣ ਦਾ ਕਾਰਨ ਬਣਦਾ ਹੈ।